ਦੇਖ ਰਹੇ ਹੋ Hoshiarpur Focus News. ਉਹ ਮੇਰੇ ਨਾਲ ਨੇ ਮੇਰੇ ਰਮਨ ਤੰਗਰਾਲੀਆਂ ਜੀ। ਅੱਜ ਅਸੀਂ ਪਹੁੰਚੇ ਹਾਂ ਮੁਕੇਰੀਆਂ ਦੇ ਲੱਗਦਾ ਕਸਬਾ ਭੰਗਾਲਾ। ਕਿਸਾਨ ਆਗੂਆਂ ਵੱਲੋਂ ਅੱਜ ਪੰਜਾਬ ਬੰਦ ਦੇ ਸੱਦੇ ਨੂੰ ਮਿਲਿਆ ਭਰਵਾਂ ਹੁੰਗਾਰਾ, ਜਿੱਥੇ ਮੁਕੇਰੀਆਂ ਦੁਕਾਨਦਾਰਾਂ ਵੱਲੋਂ ਵੀ ਕਿਸਾਨਾਂ ਵੱਲੋਂ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਉੱਥੇ ਹੀ MSP ਤੇ ਹੋਰ ਮੰਗਾਂ ਨੂੰ ਲੈ ਕੇ ਚੱਲ ਰਹੇ ਧਰਨਾ ਪ੍ਰਦਰਸ਼ਨ ਔਰ ਡੱਲੇਵਾਲ ਜੀ ਵੱਲੋਂ ਜੋ ਮਰਨ ਵਰਤ ਰੱਖਿਆ ਗਿਆ, ਉਸੇ ਮੱਦੇਨਜ਼ਰ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਜੋ ਧਰਨਾ ਦਿੱਤਾ ਜਾ ਰਿਹਾ। ਆਓ ਅੱਜ ਅਸੀਂ ਕੁਝ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ।
ਆਪਣਾ ਫਰਜ਼ ਬਣਦਾ ਕਿ ਉਹ ਅੱਜ ਕੋਈ ਕੰਮ ਨਹੀਂ ਵੀ ਚੱਲ ਰਿਹਾ, ਟਰਾਲੀ ਲੈ ਕੇ ਜਾਣੀ ਹੈ ਜਾਂ ਕਿਸੇ ਦਾ ਕੋਈ ਜ਼ਰੂਰੀ ਕੰਮ ਹੈ।
ਜਿਨ੍ਹਾਂ ਨੂੰ ਲੈ ਕੇ ਕੁਝ ਦੇਖਾਂਗੇ ਆਪਣੇ ਕਿਸਾਨ ਭਰਾ ਆਖਰ ਧਰਨੇ ਲਾਉਣ ਦੇ ਵਿੱਚ ਜੋ ਮਜਬੂਰ ਹੋ ਚੁੱਕੇ ਆ, ਕੀ ਕਰਨ ਵਾਲਾ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਜੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ ਮੋਦੀ ਸਰਕਾਰ ਦੀ ਬਹੁਤ ਹੀ ਇੱਕ ਘਟੀਆ ਸੋਚ ਆ ਜਿਹੜੀ ਸਾਡੇ ਕਿਸਾਨਾਂ ਦੇ ਨਾਲ ਇੱਦਾਂ ਦੇ ਕਾਨੂੰਨ ਪੈਦਾ ਕਰ ਰਹੀ ਆ। ਤੁਸੀਂ ਆਪ ਵੇਖੋ, ਡੱਲੇਵਾਲ ਸਾਹਿਬ ਘੱਟੋ ਘੱਟ ਅੱਜ 35ਵਾਂ ਦਿਨ ਆ ਉਹਨਾਂ ਦਾ ਭੁੱਖ ਹੜਤਾਲ 'ਤੇ ਬੈਠੇ ਆ, ਔਰ ਐਡੀ ਸ਼ਰਮਨਾਕ ਗੱਲ ਆ ਕਿ ਕੋਈ ਵੀ ਲੀਡਰ BJP ਦਾ ਉੱਥੇ ਬੋਲ ਨਹੀਂ ਰਿਹਾ ਕੋਈ, ਸਗੋਂ ਉਲਟੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਆ। ਸੋ ਬੇਨਤੀ ਅਸੀਂ ਕਰਦੇ ਹਾਂ, ਮੋਦੀ ਸਾਹਿਬ ਜੀ, ਅਜੇ ਵੀ ਸਮਝ ਜਾਓ, ਮੰਨ ਜਾਓ, ਕਿਸਾਨਾਂ ਦੀ ਗੱਲ ਮੰਨ ਜਾਓ, ਜੋ ਸਹੀ ਹੈ ਉਹਨੂੰ ਸਹੀ ਕਰੋ। ਨਿਰਾ ਤੁਸੀਂ ਇਹ ਨਾ ਕਰੋ ਕਿ ਆਪਣਾ ਜਿਹੜੇ ਵਪਾਰੀ ਦੇ ਹੱਥਾਂ ਦੇ ਵਿੱਚ ਤੁਸੀਂ ਦੇ ਰਹੇ ਹੋ ਆਪਣਾ ਦੇਸ਼, ਇੱਦਾਂ ਨਾ ਕਰੋ। ਸੋ ਇਹ ਗਰੀਬ ਜਨਤਾ ਕਿੱਥੇ ਜਾਊਗੀ? ਮਰ ਜੂਗੀ ਸਾਰੀ ਇਹ। ਵੇਖੋ, ਅੱਜ ਇੰਨੀ ਠੰਡ ਆ ਜੀ, ਧੁੰਦ ਕਿੰਨੀ ਪਈ ਏ, ਬੀਬੀਆਂ ਬੱਚੇ ਵੇਖੋ ਤੁਸੀਂ ਆਹ ਵੇਖੋ ਵੀ ਬੱਚੇ ਵੀ ਨਾਲ ਆਣ ਕੇ ਇੱਥੇ ਬੈਠੇ ਨੇ। ਸੋ ਇਸ ਕਰਕੇ ਬੇਨਤੀ ਸਾਡੀ ਹੱਥ ਜੋੜ ਕੇ ਕਿ ਮੋਦੀ ਸਰਕਾਰ ਨੂੰ ਕਿ ਜੋ ਕਿਸਾਨ ਜਿਹੜੇ ਕਾਨੂੰਨ ਤੁਸੀਂ ਲੈ ਕੇ ਆਏ ਹੋ, ਇਹਨਾਂ ਨੂੰ ਆਪਣੇ ਵਾਪਸ ਲਓ। ਜੋ MSP ਜਿੱਦਾਂ ਗਰੰਟੀ ਕਾਨੂੰਨ ਦੀ ਜਿਹੜੀ ਮੰਗ ਕਰਦੇ ਨੇ, ਬੇਨਤੀ ਕਰਦੇ ਹਾਂ ਕਿ ਅਸੀਂ ਉਹ ਕਾਨੂੰਨ ਬਣਾਏ ਜਾਣ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਟਾਈਮ ਜੋ ਕੇਂਦਰ ਸਰਕਾਰ ਦੇ ਵੱਲੋਂ ਵੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮਾੜੀ ਕੇਂਦਰ ਸਰਕਾਰ ਦੀ ਜਿਹੜੀ ਹੈ ਰਾਜਨੀਤੀ ਹੈ। ਇਸ ਟਾਈਮ ਤੇ ਪੰਜਾਬ ਬਿਲਕੁਲ ਉਹਨਾਂ ਨੇ ਮਾਰਨ ਦੀ ਕਿਨਾਰੇ ਤੇ ਬਿਠਾਇਆ ਹੋਇਆ ਵਾ ਤੇ ਇਹ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਵਾ ਵੀ ਜਿੱਦਾਂ ਮੁਗਲਾਂ ਦੇ ਰਾਜ ਦੇ ਵਿੱਚ ਸਿੱਖ ਜਿਹੜੇ ਆ ਵੱਢਿਆਂ ਟੁੱਕਿਆਂ ਨਹੀਂ ਮੁੱਕਦੇ, ਇਹਨਾਂ ਨੂੰ ਮੰਗਾਂ ਮੰਨਣੀਆਂ ਹੀ ਪੈਣੀਆਂ ਵਾ ਤੇ ਇਹ ਤੇ ਲਾਜ਼ਮੀ ਮੰਨ ਲੈਣੀ ਚਾਹੀਦੀ ਹੈ ਵੀ ਜੋ ਇਹ ਮੋਦੀ ਸਰਕਾਰ ਇਸ ਟਾਈਮ ਤੇ ਪੰਜਾਬ ਨਾਲ ਧੱਕਾ ਕਰਨ ਡਈ ਹੈ, ਬਹੁਤ ਜ਼ਿਆਦਾ ਧੱਕਾ ਕਰਨ ਡਈ ਹੈ। ਤੇ ਅਸੀਂ ਇਹੋ ਹੀ ਬੇਨਤੀ ਕਰਾਂਗੇ ਵੀ ਮੋਦੀ ਸਰਕਾਰ ਨੂੰ ਇਹ ਆਪਣੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਇਹ ਜਲਦ ਮੰਨ ਲੈਣੀਆਂ ਚਾਹੀਦੀਆਂ ਨੇ। ਦੇਖੋ, ਮਰਨ ਵਰਤਨ ਰੱਖਣਾ ਇੱਕ ਨਾਰਮਲ ਬੰਦਾ ਨਹੀਂ ਹੈ। ਇੱਕ ਮਰਨ ਵਰਤਨ ਤੇ ਬੈਠ ਗਿਆ ਤੇ ਉਹਨੂੰ ਸਮਝ ਲੈਣਾ ਚਾਹੀਦਾ ਵੀ ਜਦੋਂ ਜਨਤਾ ਮਰਨ ਤੇ ਆ ਗਈ ਹੈ ਤੇ ਆਪਣੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਉਹਨੂੰ। ਤੇ ਅਸੀਂ ਤੁਹਾਡੇ ਚੈਨਲ ਦਾ ਵੀ ਇਹੋ ਬੇਨਤੀ ਕਰਾਂਗੇ, ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਲਦੀ ਮੰਗਾਂ ਮੰਨਣ। ਤੇ ਕਿਸਾਨ ਕੁਝ ਨਹੀਂ ਮੰਗਣ ਡੇ, ਆਪਣਾ ਹੱਕ ਮੰਗਣ ਡੇ ਆ। ਇੱਕ ਛੋਟੀ ਛੋਟੀ ਫਸਲ ਜਿਹੜੀ ਹੈ ਆਪਣੀ ਪਾਲਣੀ ਬੱਚਿਆਂ ਲੇਖਾਂ ਪਾਲਦੇ ਆ ਤੇ ਐਂਡ ਤੇ ਆਣ ਕੇ ਉਹਦਾ ਝੋਨੇ ਦੀ ਕਿੰਨੀ ਬਰਬਾਦੀ ਹੋਈ ਹੈ, ਗੰਨੇ ਦੀ ਕਿੰਨੀ ਬਰਬਾਦੀ ਕਰਨ ਡੇ ਆ ਤੇ ਆਪਣਾ ਹੱਕ ਮੰਗਣ ਡੇ, ਹੋਰ ਕੁਝ ਨਹੀਂ ਮੰਗਣ ਡੇ ਸੈਂਟਰ ਸਰਕਾਰ ਕੋ। ਤੇ ਅਸੀਂ ਤੁਹਾਡੇ ਚੈਨਲ ਦਾ ਜ਼ਰੂਰ ਬੇਨਤੀ ਕਰਾਂਗੇ ਉਹਨੂੰ ਵੀ, ਮੋਦੀ ਨੂੰ ਵੀ, ਮੋਦੀ ਸਰਕਾਰ ਨੂੰ ਵੀ, ਇਹ ਬੀਜੇਪੀ ਸਰਕਾਰ ਨੂੰ ਵੀ ਇਹ ਜਿਹੜੀ ਕਿਸਾਨਾਂ ਦੀ ਮੰਗ ਹੈ ਇਹ ਜਲਦ ਮੰਨੀ ਜਾਏ ਤੇ ਸਾਡੇ ਕਿਸਾਨ ਆ ਜਿਹੜੇ ਸੁੱਖ ਦਾ ਸਾਹ ਲੈਣ।
ਜੇਕਰ ਗੱਲ ਕੀਤੀ ਜਾਵੇ ਲੋਕਲ ਪ੍ਰਸ਼ਾਸਨ ਦੀ, ਲੋਕਲ ਪ੍ਰਸ਼ਾਸਨ ਵੀ ਅਜੇ ਤੱਕ ਇਸ ਧਰਨੇ ਵਿੱਚ ਦਿਖਾਈ ਨਹੀਂ ਦਿੱਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਦੇਖੋ, ਲੋਕਲ ਪ੍ਰਸ਼ਾਸਨ ਵੀ ਔਰ ਪੰਜਾਬ ਸਰਕਾਰ ਵੀ ਜਿਹੜੀ ਇਸ ਟਾਈਮ ਤੇ ਸੁੱਤੀ ਪਈ ਹੈ। ਕਿੰਨੇ ਦਿਨ ਹੋ ਗਏ, ਅੱਜ ਲਗਭਗ 34 ਦਿਨ ਹੋ ਗਏ ਆ ਡੱਲੇਵਾਲ ਸਾਹਿਬ ਨੂੰ ਬੈਠੇ ਹੋਏ। ਤੇ ਅਸੀਂ ਪੰਜਾਬ ਸਰਕਾਰ ਦੇ ਅੱਗੇ ਬੇਨਤੀ ਕਰਦੇ ਆ ਵੀ ਤੁਸੀਂ ਵੀ ਜੋ ਆਪਣੀ ਸੈਂਟਰ ਸਰਕਾਰ ਦੇ ਨਾਲ ਹੱਥ ਮਿਲਾਓ। ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੀ ਗਲਤੀ ਹੈ ਕਿ ਜਿਹੜੀ ਅੱਜ ਕਿਸਾਨਾਂ ਨੂੰ ਇੰਨੀ ਠੰਡ ਦੇ ਵਿੱਚ ਵੀ ਆਣ ਕੇ ਰੋਡਾਂ ਤੇ ਬੈਠਣਾ ਪੈਣ ਡਿਆ। ਜੋ ਪ੍ਰਸ਼ਾਸਨ ਆ, ਦੇਖੋ ਅਜੇ ਤੱਕ ਅਨਾਊਂਸਮੈਂਟ ਕਰਨ ਡੇ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਦੁਕਾਨਾਂ ਜਿਹੜੀਆਂ ਭਰਾਵਾਂ ਨੇ ਖੋਲ੍ਹੀਆਂ ਨੇ, ਉਹ ਵੀ ਅਸੀਂ ਬੇਨਤੀ ਕਰਾਂਗੇ ਕਿ ਆਪਣੀਆਂ ਜਲਦ ਬੰਦ ਕੀਤੀਆਂ ਜਾਣ, ਨਹੀਂ ਤਾਂ ਸਾਡੀਆਂ ਟੀਮਾਂ ਜਾ ਕੇ ਬੰਦ ਕਰਾਉਣਗੀਆਂ।
ਭਾਈ ਅਜੈਬ ਸਿੰਘ ਜੀ।
ਇਹ ਸੀ ਆਪਣੇ ਕਿਸਾਨ ਆਗੂ ਜਿਨ੍ਹਾਂ ਨੇ ਆਪਣੇ ਕੁਝ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਜੋ ਸਰਕਾਰਾਂ ਵੱਲੋਂ ਇਹਨਾਂ ਕਿਸਾਨਾਂ ਵੀਰਾਂ ਦੀ ਕੋਈ ਸੁਣੀ ਨਹੀਂ ਜਾ ਰਹੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿਸ ਤਰੀਕੇ ਦੇ ਨਾਲ ਬੀਬੀਆਂ ਵੀ ਇੱਥੇ ਆ ਕੇ ਧਰਨੇ ਦੇ ਵਿੱਚ ਬੈਠੀਆਂ ਹੋਈਆਂ ਨੇ ਅੱਤ ਦੀ ਠੰਡ ਦੇ ਵਿੱਚ।
ਵਾਹਿਗੁਰੂ ਜੀ ਕੀ
ਮੇਰੇ ਨਾਲ ਨੇ ਰਮਨ ਤੰਗਰਾਲੀਆ ਜੀ Hoshiarpur Focus News ਤੋਂ।
ਲੇਟ ਹੋ ਗਿਆ ਕਿਸੇ ਕਾਰਨ।
ਇਸੇ ਤਰੀਕੇ ਦੇ ਨਾਲ ਹੀ ਅਸੀਂ ਕੁਝ
ਮੈਨੂੰ ਆਸ ਆ ਕਿ ਸਟੇਜ ਮੈਨੂੰ ਮਾਫ ਕਰੇਗੀ।
ਬੀਬੀ ਨਾਲ ਵੀ ਗੱਲ ਕਰਾਂਗੇ। ਹਾਂਜੀ ਬੀਬੀ ਜੀ।
ਤੇ ਧਰਨੇ ਵਿੱਚ ਆਉਣਾ ਸਾਡੇ ਵਾਸਤੇ ਬਹੁਤ ਔਖਾ ਸੀ, ਮੈਂ ਭਾਗਾਂ ਵਾਲੀ ਸਮਝਦਾ ਵੀ ਧਰਨੇ ਪਹੁੰਚ ਗਿਆ।
ਹਾਂਜੀ।
ਜਿਹੜੇ ਅਜੇ ਵੀ ਘਰਾਂ 'ਚ ਬੈਠੇ ਹੋਏ ਆ,
ਧਰਨਾ ਲੱਗਣਾ ਨਹੀਂ ਚਾਹੀਦਾ ਸੀ। ਪਹਿਲੇ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਇੰਨੇ ਦਿਨਾਂ ਤੋਂ ਬੈਠੇ ਹੋਏ ਸੀਗੇ ਧਰਨੇ ਤੇ, ਉਹ ਸਰਕਾਰ ਨੂੰ ਪਹਿਲਾਂ ਹੀ ਸੋਚਣਾ ਚਾਹੀਦਾ ਸੀਗਾ ਕਿ ਇੱਥੋਂ ਤੱਕ ਨੌਬਤ ਹੀ ਨਾ ਆਵੇ।
ਜਾਮ ਲਾਉਣਾ ਸਾਨੂੰ ਸ਼ੌਂਕ ਨਹੀਂ ਹੈ।
ਤੁਸੀਂ ਸੁਣ ਲਿਆ ਕਿ ਬੀਬੀ ਵੀ ਕਹਿ ਰਹੇ ਕਿ ਜੋ ਧਰਨੇ ਸੀ, ਇਹ ਧਰਨੇ ਸਾਨੂੰ ਮਜਬੂਰੀ ਦੇ ਖਾਤਰ ਹੀ ਲਗਾਉਣੇ ਪੈ ਰਹੇ ਨੇ।
ਕੈਮਰਾਮੈਨ ਨੂੰ ਮੈਂ ਕਹਾਂਗਾ ਫੇਰ ਵੀ ਦਿਖਾਇਆ ਜਾਵੇ ਧਰਨੇ ਦੇ ਵਿੱਚ ਆਖਰ ਕਿਸਾਨ ਰੋਡਾਂ ਦੇ ਉੱਪਰ ਬੈਠ ਕੇ ਆਪਣੇ ਹੱਕਾਂ ਲਈ ਲੜ ਰਹੇ ਨੇ, ਆਪਣੇ ਹੱਕੀ ਮੰਗਾਂ ਲਈ ਲੜਦੇ ਪਏ ਨੇ।
ਮਹਿਸੂਸ ਕਰਦੀ ਹੈ। ਭਗਵੰਤ ਮਾਨ ਦੀ
ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਹੇ ਨੇ ਕਿਸਾਨਾਂ ਵੱਲੋਂ, ਪਰ ਕਿਸਾਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਸ਼ਾਹ ਨੇ ਉਧਰ ਪੰਜਾਬ ਦੇ ਵਿੱਚ
ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਉਹ ਆਸੇ-ਪਾਸੇ ਦੇ ਸਾਰੇ ਦ੍ਰਿਸ਼ ਦਿਖਾਏ ਜਾਣ ਸਾਡੇ ਚਹੇਤਿਆਂ ਨੂੰ, ਤਾਂ ਜੋ ਪਤਾ ਲੱਗ ਸਕੇ ਕਿ ਭੰਗਾਲੇ ਦੇ ਵਿੱਚ ਕਿਸਾਨਾਂ ਵੱਲੋਂ ਕਿਸ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਬੈਠਾ ਹੋਇਆ ਹੈ ਆਸਟ੍ਰੇਲੀਆ ਜਾ ਕੇ ਮੈਚ
ਇਸੇ ਤਰੀਕੇ ਦੇ ਨਾਲ ਬਣੇ ਰਹੋ Hoshiarpur Focus ਨਿਊਜ਼ ਦੇ ਨਾਲ।
ਪੰਜਾਬ ਦਾ ਮਾਲਕ ਬਣਾ ਕੇ ਰੱਖ ਲਿਆ, ਹਜ਼ਾਰ ਡੱਲੇਵਾਲ ਬਣ ਜਾਣਗੇ।
ਹਾਂਜੀ, ਕੀ ਨਾਮ ਆਪਣਾ ਜੀ?
ਜਗਦੀਸ਼ ਸਿੰਘ ਜੀ।
ਜੋ ਅੱਜ ਧਰਨੇ ਵਿੱਚ ਤੁਸੀਂ ਆ ਕੇ ਕਿਸਾਨਾਂ ਦਾ ਸਾਥ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿਉਂ ਸੈਂਟਰ ਸਰਕਾਰ ਜੋ ਹੈ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਵੀ ਉਹ ਉਹਨਾਂ ਦੇ ਪੂਰਨ ਚੱਲ ਰਹੀ ਹੈਗੀ ਹੈ। ਇਹ ਬਹੁਤ ਹੀ ਨਿੰਦਣਯੋਗ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਲੋਕ ਪਰੇਸ਼ਾਨ ਹੋ ਗਏ। ਅਸੀਂ ਕਦੇ ਵੀ
ਕਿਉਂ ਕਿਸਾਨ ਮਰ ਮਰ ਜਾ ਰਹੇ ਹੈ। ਡੱਲੇਵਾਲ 'ਚ 35 ਦਿਨ ਦੇ ਬੀਤ ਚੁੱਕੇ ਹਨ, 35 ਦਿਨ ਦੇ ਚੱਲ ਰਿਹਾ ਹੈ, ਉਹਨਾਂ ਨੂੰ ਕੋਈ ਅੰਨ ਦਾ ਦਾਣਾ ਨਹੀਂ ਲਗਾਇਆ ਅੰਦਰ, ਇੱਕ ਵੀ ਅੰਨ ਦਾ ਦਾਣਾ ਅੰਦਰ ਨਹੀਂ ਲਗਾਇਆ ਉਹਨਾਂ ਨੇ।
ਹੋਣੀ ਹੈ ਨਾ ਕਿ ਝੋਨੇ ਵੱਧ ਤੋਂ ਵੱਧ ਜਿੰਨੇ ਦੁਕਾਨਦਾਰ ਭਰਾ ਚਾਹੇ ਉਹ ਟਰਾਂਸਪੋਰਟਰ ਹੈ,
ਭੁੱਖ ਸਿਰਫ ਪਾਣੀ ਦੀ ਬੂੰਦਾਂ ਲੈ ਰਹੇ ਤੇ ਬਹੁਤ ਹੀ ਇਹ ਨਿੰਦਣਯੋਗ ਆ, ਮਾੜਾ ਕੰਮ ਕਰ ਰਿਹਾ। ਮੋਦੀ ਸਰਕਾਰ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕਿਸਾਨਾਂ ਦੀ ਮੰਗਾਂ ਮੰਨਣੀਆਂ ਚਾਹੀਦੀਆਂ, ਤਾਂ ਜੋ ਕਿਸਾਨ ਜਿਹੜੀਆਂ ਕਾਲੇ ਕਾਨੂੰਨ ਤਿੰਨ ਬਣਾਏ ਨੇ, ਉਹ ਕਾਨੂੰਨ ਇਹਨਾਂ ਨੂੰ ਮਤਲਬ ਵਾਪਸ ਲਏ ਜਾਣ।
ਭੁਲਾ ਕੇ ਹੁਣ ਬਿਲਕੁਲ ਮੋਰਚਾ ਟਿਕਾਣੇ ਪਹੁੰਚਾ ਹੋਇਆ ਹੈ।
ਠੀਕ ਨੇ। ਬਾਕੀ
ਸਰਦਾਰ ਸਾਹਿਬ ਦੀ ਸਾਡੇ
ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, ਹਰਿਆਣਾ ਸਰਕਾਰ ਦੇ ਵੱਲੋਂ ਇਹਨਾਂ ਧਰਨਿਆਂ ਨੂੰ ਲੈ ਕੇ ਕੋਈ ਉਹਨਾਂ ਸਿਰ ਤੇ ਜੂੰ ਤੱਕ ਨਹੀਂ ਸਰਕ ਰਹੀ?
ਕਿਉਂ ਪੰਜਾਬ ਸਰਕਾਰ ਜਿਹੜੀ ਇਹ ਬੀਜੇਪੀ ਦੇ ਨਕਸ਼ੇ ਤੇ ਚੱਲ ਰਹੀ ਹੈ ਤੇ ਇਹ ਵੀ ਬਹੁਤ ਮਾੜਾ ਕਰ ਰਹੀ ਹੈਗੀ ਹੈ ਕਿ ਇੱਥੇ ਭਗਵੰਤ ਮਾਨ ਨੂੰ ਮਤਲਬ ਅੱਗੇ ਆਉਣਾ ਚਾਹੀਦਾ ਤੇ ਤਾਂ ਜੋ ਕਿ ਮਤਲਬ ਸਾਰੇ ਜਾਣ 52 ਤੇ 52 92 ਦੇ ਜਾਂ 94 ਜਿੰਨੇ ਵੀ ਹੈਗੇ ਇਹਨਾਂ ਦੇ ਐਮਐਲਏ ਵਗੈਰਾ ਜਾਂ ਮੰਤਰੀ ਹੈਗੇ ਆ, ਇਹ ਉੱਥੇ ਇਹਨਾਂ ਨੂੰ ਜਾ ਕੇ ਇਹਦਾ ਮਰਨ ਜਿਹੜਾ ਵਰਤਨ ਤੇ ਬੈਠੇ, ਭੁੱਖ ਹੜਤਾਲ ਤੇ ਬੈਠੇ ਨੇ, ਉਹ ਭੁੱਖ ਤੁੜਾਈ ਚਾਹੀਦੀ ਹੈ। ਇਹ ਸਾਰਾ ਕਾਨੂੰਨ ਜਿਹੜੇ ਮੰਨਣੇ ਚਾਹੀਦੇ ਉਹਨਾਂ ਨੂੰ, ਮਤਲਬ ਲਾਗੂ ਹੋਣਾ ਚਾਹੀਦਾ।
ਉਦੋਂ ਆੜ੍ਹਤੀ ਭਰਾ ਵੀ ਸਾਡੇ ਨਾਲ ਤੁਰੇ ਸੀ।
ਪੰਜਾਬ ਨੂੰ ਸੱਦੇ ਨੂੰ ਲੈ ਕੇ ਜੋ ਅੱਜ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਕਿਸਾਨਾਂ ਦੀ ਕੋਈ ਮਨਸਾ ਨਹੀਂ ਵੀ ਅਸੀਂ ਰੋਡਾਂ ਦੇ ਵਿੱਚ ਬੈਠੀਏ ਜਾਂ ਕੋਈ ਦਿਨ ਪਬਲਿਕ ਪਰੇਸ਼ਾਨ ਹੋਵੇ ਜਾਂ ਦੇਸ਼ ਦੇ ਵਿੱਚ ਕੋਈ ਰੁਕਾਵਟ ਪੈਦਾ ਕਰੀਏ, ਪਰ ਜੋ ਤਰੀਕਾ ਸ਼ਾਂਤੀਮਈ ਢੰਗ ਦੇ ਨਾਲ ਕਿਸਾਨਾਂ ਨੇ ਅਪਣਾਇਆ, ਡੱਲੇਵਾਲ ਸਾਹਿਬ ਅੱਜ ਮਰਨ ਵਰਤ ਤੇ ਬੈਠੇ, ਉਹਨਾਂ ਨੂੰ 35 ਦਿਨ ਹੋ ਗਏ, ਸਰਕਾਰ ਨੇ ਅਜੇ ਤੱਕ ਸਾਰ ਨਹੀਂ ਲਈ। ਲੋਕਤੰਤਰ ਹੈ, ਲੋਕਾਂ ਦੁਆਰਾ ਚੁਣਿਆ ਹੋਇਆ ਪ੍ਰਧਾਨ ਮੰਤਰੀ ਹੈ। ਦੁਨੀਆ ਦੇ ਵਿੱਚ ਕਿਹਾ ਜਾਂਦਾ ਕਿ ਭਾਰਤ ਜਿਹੜਾ ਲੋਕਤੰਤਰ ਦੀ ਬਹੁਤ ਵੱਡੀ ਉਦਾਹਰਨ ਹੈ ਇੱਕ ਸੰਸਾਰ ਦੇ ਵਿੱਚ, ਪਰ ਜਿੱਥੇ ਰੋਂਦੇ ਬੰਦੇ ਨੂੰ ਜਾਂ ਜਿੱਥੇ ਸੜਕਾਂ 'ਤੇ ਬੈਠ ਕੇ ਭੁੱਖ ਹੜਤਾਲ ਕਰਕੇ ਮਰਨ ਵਰਤ ਰੱਖ ਕੇ ਸ਼ਾਂਤੀਮਈ ਢੰਗ ਦੇ ਨਾਲ ਦਿੱਲੀ ਵੱਲ ਨੂੰ ਸਰਕਾਰ ਕੋਲ ਰੋਸ ਕਰਨ ਜਾਣਾ, ਉੱਥੇ ਨਾ ਪੁੱਛਣ ਕਰਕੇ ਉਸ ਤੋਂ ਬਾਅਦ ਕਿਸਾਨਾਂ ਨੇ ਇਹ ਕਦਮ ਚੁੱਕੇ ਹੈ ਕਿ ਸਰਕਾਰ ਦੇ ਕੰਨਾਂ 'ਤੇ ਜੂੰ ਸਰਕੇ ਤੇ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੀ ਮੰਗਾਂ ਜਿਹੜੀਆਂ ਉਹਨੂੰ ਸੁਣੇ। ਜੋ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ, ਜਿਹੜੇ ਇਹ ਕਾਲੇ ਕਾਨੂੰਨ ਲਿਆਂਦੇ ਗਏ ਸੀਗੇ, ਜਿਹਨੂੰ ਸਰਕਾਰ ਦੁਬਾਰਾ ਟੇਢੇ ਢੰਗ ਦੇ ਨਾਲ ਲਾਗੂ ਕਰਨਾ ਚਾਹੁੰਦੀ ਹੈ। ਇਸ ਤੋਂ ਦੁਨੀਆ ਦਾ ਛੁਟਕਾਰਾ ਕਰਾਉਣ ਦੇ ਲਈ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਆਏ ਆ ਤੇ ਉਹ ਇਹ ਅੱਜ ਦਾ ਜਿਹੜਾ ਇਹ ਪੰਜਾਬ ਬੰਦ ਦਾ ਸੱਦਾ ਜਿਹੜਾ ਉਹ ਦਿੱਤਾ ਗਿਆ।
ਦੇਖਿਆ ਜਾਵੇ ਤਾਂ ਦੁਕਾਨਦਾਰਾਂ ਵੱਲੋਂ ਵੀ ਕਾਫੀ ਤੁਹਾਨੂੰ ਹੁੰਗਾਰਾ ਮਿਲਿਆ, ਦੁਕਾਨਾਂ ਵੀ ਕਾਫੀ ਬੰਦ ਅਸੀਂ ਦੇਖੀਆਂ, ਮੁਕੇਰੀਆਂ ਦੇ ਵਿੱਚ ਵੀ, ਭੰਗਾਲੇ ਵਿੱਚ ਵੀ ਬੰਦ ਨੇ। ਲੇਕਿਨ ਕਿਸਾਨ ਇਸ ਕਿਹੜੇ ਸਮੇਂ ਦੀ ਉਡੀਕ ਕਰਦੀਆਂ ਪਈਆਂ ਜਿਹੜਾ ਹਜੇ ਤੱਕ ਵੀ ਕਿਸਾਨ ਦਾ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ?
ਸਰਕਾਰਾਂ ਦਾ ਇਹ ਅਣਜਾਣਪਣਾ, ਲੋਕ ਹਾਲੇ ਤੱਕ ਅਣਜਾਣ ਹੈ, ਕਿਉਂਕਿ ਜਿਹੜੇ ਬਾਜ਼ਾਰਾਂ ਦੇ ਵਿੱਚ ਬੈਠੇ ਦੁਕਾਨਦਾਰ ਹੈ, ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ, ਬਹੁਤ ਵੱਡਾ ਹੰਗਾਰਾ ਉਹਨਾਂ ਨੇ ਦਿੱਤਾ, ਪਰ ਅਜੇ ਤੱਕ ਉਹਨਾਂ ਨੂੰ ਇਹ ਪਤਾ ਨਹੀਂ, ਬਹੁਤ ਸਾਰੇ ਮੇਰੇ ਭਰਾਵਾਂ ਨੂੰ, ਵੀ ਇੱਕ ਮਾਲ ਖੁੱਲਣ ਦੇ ਨਾਲ 1400 ਤੋਂ 1600 ਤੱਕ ਦੁਕਾਨ ਜਿਹੜੀ ਉਹ ਬੰਦ ਹੋ ਸਕਦੀ ਹੈ। ਉਹ ਬਹੁਤ ਵੱਡੇ ਇਹ ਮਗਰਮੱਛ ਨੇ ਜਿਨ੍ਹਾਂ ਦੇ ਘੇਰੇ ਦੇ ਵਿੱਚ ਛੋਟੇ ਦੁਕਾਨਦਾਰਾਂ ਨੇ, ਜਿਹੜੇ ਆਪਣੇ ਪਰਿਵਾਰ ਦੀ ਰੋਜੀ ਰੋਟੀ ਨਿੱਤ ਦੀ ਜਿਹੜੀ ਆਪਣੀ ਦੁਕਾਨ ਚੋਂ ਪੈਦਾ ਕਰਦੇ ਹੈ ਤਾਂ ਉਹ ਆਪਣੇ ਪਰਿਵਾਰ ਦਾ ਪੇਟ ਪਾਲਦੇ ਆ। ਇਹ ਹੌਲੀ ਹੌਲੀ ਸਾਰਾ ਸਿਸਟਮ ਜਿਹੜਾ ਸਰਕਾਰ ਨੇ ਉਲਟ ਕਰ ਦੇਣਾ, ਲੋਕ ਭੁੱਖਮਰੀ ਦਾ ਸ਼ਿਕਾਰ ਹੋਣਗੇ। ਸਰਕਾਰ ਕੋਲੋਂ ਇਹ ਚੀਜ਼ਾਂ ਦਿੱਤੀਆਂ ਨਹੀਂ ਜਾਣੀਆਂ। ਜਿਹੜੇ 80 ਕਰੋੜ ਲੋਕ ਜਿਨ੍ਹਾਂ ਦਾ ਅਨਾਜ ਬੰਦ ਕਰਨ ਵਾਸਤੇ ਸਰਕਾਰ ਜਿਹੜਾ ਉਹ ਜਾ ਰਹੀ ਹੈ, ਇਹ ਸਾਰਾ ਸਿਸਟਮ ਸਰਕਾਰ ਬੰਦ ਕਰਨਾ ਚਾਹੁੰਦੀ ਹੈ, ਜਿਹਦੇ ਕਰਕੇ ਜਿਹੜਾ ਦੁਕਾਨਦਾਰਾਂ ਨੂੰ ਇਹਨਾਂ ਗੱਲਾਂ ਦਾ ਪਤਾ, ਉਹ ਇਸੇ ਗੱਲ ਕਰਕੇ ਕਿਸਾਨਾਂ ਦੀਆਂ ਤੇ ਜਾਂ ਮਜ਼ਦੂਰਾਂ ਦੀਆਂ ਹਮਾਇਤ ਤੇ ਇਕਜੁੱਟ ਹੋ ਕੇ ਇਹ ਬੰਦ ਦਾ ਸੱਦਾ ਉਹਦੇ ਵਿੱਚ ਬਹੁਤ ਵੱਡਾ ਹੰਗਾਰਾ ਦੇ ਰਹੇ ਆ।
ਇਸ ਤੋਂ ਅਗਲੀ ਤੁਹਾਡੀ ਕੀ ਰਣਨੀਤੀ ਹੈ?
ਸਰਕਾਰ ਟਕਰਾਅ ਦੇ ਵਿੱਚ ਆ ਰਹੀ ਹੈ, ਕਿਸਾਨ ਸ਼ਾਂਤੀਪੂਰਵਕ ਢੰਗ ਦੇ ਨਾਲ ਲੜ ਰਹੇ ਹੈ। ਦੋਨਾਂ ਫੋਰਮਾਂ ਨੇ, ਕਿਸਾਨ ਜਥੇਬੰਦੀਆਂ ਨੇ, ਭਾਰਤ ਦੀਆਂ ਨੇ, ਜੋ ਮਿਲ ਕੇ ਫੈਸਲਾ ਸਮੂਹਿਕ ਰੂਪ ਦੇ ਵਿੱਚ ਕਰਨਾ, ਅਗਲਾ ਐਕਸ਼ਨ ਜਿਹੜਾ ਉਹ ਇਸ ਤੋਂ ਵੀ ਜਿਹੜਾ ਹੋਰ ਤਕੜਾ ਹੋਏਗਾ। ਸਰਕਾਰ ਨਾਲ ਉਦੋਂ ਤੱਕ ਲੜਾਂਗੇ ਜਦੋਂ ਤੱਕ ਸਰਕਾਰ ਜਿਹੜੀ ਹੈ ਲੋਕਾਂ ਦੇ ਨਾਲ ਇਨਸਾਫ ਕਰਨ ਦੇ ਰਸਤੇ ਤੇ ਨਹੀਂ ਆਉਂਦੀ।